ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਮੇਰਾ ਨਾਮ ਕੁਲਦੀਪ ਸਿੰਘ ਹੈ, ਮੈਂ ਇੰਚਾਰਜ ਹਾਂ ਇੱਥੇ ਤੇ ਅੱਜ ਬਾਬਾ ਜੀ ਦੇ ਸ- ਉਹਦੇ ਚ ਡੇਰੇ 'ਚ ਅਸੀਂ ਬਾਬਾ ਜੀ ਦੇ ਸਹਿਯੋਗ ਨਾਲ ਇੱਕ ਹਜ਼ਾਰ ਬੂਟਾ ਲਗਾਇਆ ਤੇ ਬਾਕੀ ਫੋਰੈਸਟ ਡਿਪਾਰਟਮੈਂਟ ਵੱਲੋਂ ਜੋ ਵੀ ਡਿਮਾਂਡ ਹੋਏਗੀ, ਅਸੀਂ ਜਿੰਨੇ ਵੀ ਹੋਰ ਪੌਦੇ ਲਗਾਉਣੇ ਆ ਅਸੀਂ ਲਗਾਵਾਂਗੇ ਤੇ ਅੱਜ ਹਜ਼ਾਰ ਬੂਟੇ ਨਾਲ ਸ਼ੁਰੂਆਤ ਕੀਤੀ ਹੈ।
ਅ, ਬੂਟੇ ਲਾਉਣ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ?
ਬੂਟੇ ਇਹ ਤਾਂ ਵਾਤਾਵਰਨ ਲਈ ਕਿੰਨਾ ਹੋਇਆ, ਅਸੀਂ ਇੱਥੇ ਮੈਡੀਸਨ ਪਲਾਂਟ ਜ਼ਿਆਦਾ ਲਗਾਵਾਂਗੇ ਤੇ ਥੋੜ੍ਹੇ ਜਿਹੇ ਜਿੰਨੇ ਵੀ ਹੋ ਸਕੇ ਮੈਡੀਸਨ ਪਲਾਂਟਾਂ ਦੀ ਇੱਥੇ ਜ਼ਿਆਦਾ ਉਹ ਕਰਾਂਗੇ। ਤੇ
ਇਹ ਕਦੋਂ ਤੱਕ ਟੀਚਾ ਪੂਰਾ ਕਰ ਦਿੱਤਾ ਜਾਵੇਗਾ ਜੀ?
ਇਹ ਤਾਂ ਹੁਣ ਹਜ਼ਾਰ ਬੂਟਾ ਤਾਂ ਅੱਜ ਇਸ ਦੋ ਚਾਰ ਦਿਨਾਂ 'ਚ ਲੱਗ ਜਾਏਗਾ ਤੇ ਬਾਕੀ ਜਿਵੇਂ ਬਾਬਾ ਜੀ ਦਾ ਹੁਕਮ ਹੋਏਗਾ ਅੱਗੇ ਹੋਰ ਉਹ ਕਰੇ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਲੋਕਾਂ ਨੇ ਕਹਿੰਦੇ ਵੱਧ ਤੋਂ ਵੱਧ ਬੂਟੇ ਲਗਾਓ, ਵਾਤਾਵਰਨ ਨੂੰ ਸ਼ੁੱਧ ਕਰੋ ਤੇ ਜਿੰਨਾ ਹੋ ਸਕੇ ਵਾਤਾਵਰਨ ਨਾਲ ਪਿਆਰ ਕਰੋ ਤੇ ਬੂਟੇ ਲਗਾਓ ਵੱਧ ਤੋਂ ਵੱਧ।
ਬਹੁਤ ਵਧੀਆ ਉਪਰਾਲਾ ਜੀ। ਅੱਜ ਗੁਰਪੁੰਨਿਆਂ ਦਾ ਪਾਵਨ ਪਵਿੱਤਰ ਦਿਨ ਹੈ ਜੀ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ ਗੁਰਪੁੰਨਿਆਂ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਔਰ ਅੱਜ ਬਹੁਤ ਵਧੀਆ ਉਪਰਾਲਾ ਸਾਡੇ ਜ਼ਿਲ੍ਹਾ ਵਣ ਵਿਭਾਗ ਦੇ ਵੱਲੋਂ ਜਿਹੜਾ ਲਗਾਤਾਰ ਚੱਲ ਰਿਹਾ ਜੀ, ਉਸਦੇ ਉਸ ਨੂੰ ਅੱਗੇ ਚਲਾਉਂਦਿਆਂ ਵਧਾਉਂਦਿਆਂ ਅੱਜ ਡੇਰਾ ਬਾਬਾ ਗਸਾਈਆਣਾ ਵਿਖੇ ਇਹ ਪੌਦੇ ਲਗਾਉਣ ਜਾ ਰਹੇ ਹਾਂ ਜੀ, ਲਗਾਏ ਹੈ ਜੀ। ਮਹੰਤ ਸ਼੍ਰੀ ਧਨਰਾਜਗਿਰੀ ਜੀ ਮਹਾਰਾਜ ਜੀ ਨੇ ਆਪ ਇੱਥੇ ਪੌਦੇ ਲਾ ਕੇ ਇਸ ਕੰਮ ਦਾ ਸ਼ੁਭ ਆਰੰਭ ਕੀਤਾ ਹੈ ਜੀ। ਔਰ ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਉਪਰਾਲਾ, ਕਿਉਂਕਿ ਇੱਕ ਰੁੱਖ ਸੌ ਸੁੱਖ, ਔਰ ਇਸ ਇਹ ਬਹੁਤ ਜ਼ਰੂਰੀ ਹੈ। ਕੋਈ ਵਕਤ ਹੁੰਦਾ ਸੀ, ਅੱਜ ਆਪਾਂ ਡੇਰਾ ਬਾਬਾ ਗਸਾਈਆਂ ਵਾਲੇ ਵਿਖੇ ਖੜ੍ਹੇ ਹਾਂ ਕਿ ਜਿੱਥੇ ਪੁਰਾਣੀ ਅਨਾਜ ਮੰਡੀ ਹੈ, ਜਿਹੜੀ ਕਿ ਆਪਾਂ ਸਟੇਸ਼ਨ ਮੰਡੀ ਕਹਿ ਦਿੰਦੇ ਹਾਂ, ਉੱਥੇ ਤੋਂ ਪੁਰਾਣੇ ਬਜ਼ੁਰਗ ਦੱਸਦੇ ਆ ਕਿ ਇਹ ਜੰਗਲ ਹੁੰਦਾ ਸੀ, ਝਿੜੀ ਹੁੰਦੀ ਸੀ। ਇਸ ਸਥਾਨ ਨੂੰ ਝਿੜੀ ਵਾਲੇ ਬਾਬਾ ਜੀ ਵੀ ਕਹਿੰਦੇ ਆ, ਕਿਉਂਕਿ ਅੱਜ ਝਿੜੀ ਤੁਹਾਡੇ ਸਾਹਮਣੇ ਹੀ ਹੈ ਕਿ ਸਾਰਾ ਜੰਗਲ ਰੋਡਾ ਪੋਡਾ ਹੋ ਗਿਆ ਜੀ। ਅੱਜ ਡੇਰੇ ਦੇ ਵਿੱਚ ਵੀ ਗੁਰੂ ਜੀ ਦਾ, ਮਹੰਤ ਸ਼੍ਰੀ ਧਨਰਾਜਗਿਰੀ ਜੀ ਮਹਾਰਾਜ ਜੀ ਦਾ ਇੱਕ ਇਹ ਬਹੁਤ ਉਹਨਾਂ ਦੇ ਮਨ ਵਿੱਚ ਵਿਯੋਗ ਹੈ ਕਿ ਇੱਥੇ ਰੁੱਖ ਘੱਟ ਗਏ ਔਰ ਉਹਨਾਂ ਨੇ ਕਿਹਾ ਕਿ ਇੱਥੇ ਦੁਬਾਰਾ ਜੰਗਲ ਬਣਾਓ, ਔਰ ਉਸ ਦੇ ਲਈ ਅਸੀਂ ਅੱਜ ਵਣ ਵਿਭਾਗ ਦੇ ਅਫਸਰ ਸਾਹਿਬਾਨ ਪਹੁੰਚੇ ਹਾਂ। ਸਾਡੇ ਸਰਪੰਚ ਸਾਹਿਬ ਗੋਸਲਾਂ ਤੋਂ ਜੀ, ਸਾਡੇ ਬਿੱਟੂ ਵੀਰ ਜੀ, ਇਹਨਾਂ ਦੀ ਦਇਆ, ਇਹਨਾਂ ਦੀ ਜਿਹੜੇ ਮਾਰਗਦਰਸ਼ਕ ਬਣ ਕੇ ਇਹਨਾਂ ਨੇ ਅੱਜ ਵਣ ਵਿਭਾਗ ਨੂੰ ਵੀ ਬੁਲਾਇਆ ਔਰ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਜੀ। ਅੱਜ ਮੇਰਾ ਖਿਆਲ ਹੈ ਇਹਨਾਂ ਨੇ ਸੈਂਕੜਿਆਂ ਦੀ ਗਿਣਤੀ ਵਿੱਚ ਗਏ, ਕਹਿੰਦੇ ਜਿੰਨੀ ਲੋੜ ਹੈ, ਜੇ ਤੁਸੀਂ ਸਾਨੂੰ ਹਜ਼ਾਰਾਂ ਦੀ ਗਿਣਤੀ 'ਚ ਕਹੋ, ਅਸੀਂ ਹਜ਼ਾਰਾਂ ਬੂਟੇ ਵੀ ਅਸੀਂ ਤੁਹਾਨੂੰ ਅਵੇਲ ਕਰਕੇ ਦੇਵਾਂਗੇ। ਬਹੁਤ ਬਹੁਤ ਵਣ ਵਿਭਾਗ ਦਾ ਧੰਨਵਾਦ, ਸਾਡੇ ਡੇਰਾ ਬਾਬਾ ਗੁਸਾਈਂ ਵਾਲੇ ਸਾ ਗੁਰੂ ਮਹਾਰਾਜ ਜੀ ਦਾ ਦੀ ਕਿਰਪਾ ਦੇ ਨਾਲ ਜਿਹੜਾ ਇਹ ਵਧੀਆ ਕੰਮ ਹੋ ਰਿਹਾ, ਕਿਉਂਕਿ ਰੁੱਖ ਐਸੀ ਚੀਜ਼ ਹੈ ਜੇ ਇਹਨਾਂ ਨੂੰ ਲਾਵਾਂਗੇ, ਬਿਮਾਰੀਆਂ ਅੱਜ ਕੈਂਸਰ ਵਰਗੀਆਂ ਬਿਮਾਰੀਆਂ, ਸਾਡਾ ਵਾਯੂਮੰਡਲ ਦੂਸ਼ਿਤ ਹੋ ਗਿਆ। ਇੱਕ ਰੁੱਖ ਹੀ ਹਨ ਜਿਹੜੇ ਸਾਨੂੰ ਚੰਗਾ ਸਾਹ, ਵਧੀਆ ਵਾਤਾਵਰਨ ਦੇ ਸਕਦੇ ਆ, ਔਰ ਉਹ ਅਸੀਂ ਇੱਕ ਰੁੱਖ ਦਾ ਹੀ ਸਹਾਰਾ ਰਹਿ ਗਿਆ। ਮੇਰਾ ਖਿਆਲ ਇਨਸਾਨ ਨਾਲੋਂ ਜ਼ਿਆਦਾ ਵਧੀਆ ਇੱਕ ਰੁੱਖ ਦਾ ਮੇਰਾ ਖਿਆਲ ਗੁਣ ਬਹੁਤ ਹੈ ਜੀ, ਜਿਹੜਾ ਕਿ ਸਭ ਨੂੰ ਆਪਣੀ ਚੰਗਿਆਈ ਵ ਵਰਤਦਾ ਜੀ, ਵਰਤਾਉਂਦਾ ਹੈ ਜੀ। ਧੰਨਵਾਦ। ਜੈ ਬਾਬਾ ਜੀ ਗੁਸਾਈਂ ਵਾਲਿਆਂ ਦੀ ਜੈ।